ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਸਹਿਣੇ ਦੇ ਨੇੜੇ ਆ ਤੇ ਪੱਖੋ ਕੈਂਚੀਆਂ ਦੇ ਨੇੜੇ ਆ, ਮੇਨ ਰੋਡ ਦੇ ਉੱਪਰ ਹੀ ਪਿੰਡ ਆ ਇਹ ਗਿੱਲ ਕੋਠੇ। ਬਾਈ ਕੋਲ ਇੱਕ ਗਾਂ ਵਿਕਾਊ ਆ ਜੀ, ਠੀਕ ਹੈ ਜੀ, ਇੱਕ ਹੈਗੀ ਆ ਵੱਛੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ?
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਗਿੱਲ ਕੋਠੇ ਜੀ, ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਦੂਜਾ ਸੂਆ ਸੂੰਦੀ ਆ ਜੀ, ਨੌ ਦਿਨ ਰਹਿੰਦੇ ਇਹਦੇ।
ਹਾਂਜੀ। ਨੌ ਦਿਨ ਰਹਿੰਦੇ ਆ?
ਹਾਂਜੀ।
ਠੀਕ ਹੈ ਜੀ। ਰੇਟ ਰੂਟ ਭਰਾ?
ਰੇਟ ਫੋਨ ਤੇ ਕਰਦਾ ਜੀ, ਕੱਚੀ ਦਾ ਕਰਕੇ।
ਕੱਚੀ ਹੈ ਜੀ ਹਲੇ?
ਹਾਂਜੀ ਹਾਂਜੀ।
ਲਓ ਭਰਾ, ਨੌ ਦਸ ਦਿਨ ਬਾਈ ਕਹਿੰਦਾ ਰਹਿੰਦੇ ਆ, ਕੱਚੀ ਆ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਵੀ ਆ ਤੇ ਹਲੇ ਲੇਵਾ ਬਣਾਉਂਦੀ ਤੁਰੀ ਹੁੰਦੀ ਆ। ਕਰਮਾਂ ਵਾਲੀ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਪਈਆਂ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਮੋੜ ਦੇ ਭਰਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਲਓ ਜੀ, ਹਲੇ ਕੱਚੀ ਆ, ਠੀਕ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ, ਕਿੰਨੇ ਟਾਈਮ ਦੀ ਹੋ ਗਈ ਇਹ?
ਵੱਛੀ ਇਹ ਸਾਲ ਕੁ ਦੀ ਆ ਜੀ।
ਸਾਲ ਕੁ ਦੀ ਆ।
ਹਾਂਜੀ।
ਤੇ ਇਹਦਾ ਰੇਟ ਭਰਾ?
ਰੇਟ ਇਹਦਾ ਵੀਹ ਹਜ਼ਾਰ ਜੀ।
ਰੇਟ ਵੀਹ ਹਜ਼ਾਰ।
ਹਾਂ, ਖੀਰੀ ਹੋਈ ਆ ਜੀ ਇਹ।
ਖੀਰੀ ਆ ਭਰਾ, ਦੇਖ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ ਜੀ।
ਹਾਂਜੀ।
ਥਣ ਚਾਰ ਹੀ ਵੀਰੇ?
ਚਾਰ ਹੀ ਆ ਜੀ, ਕੋਈ ਫੋੜ ਸਾਂਗ ਨਹੀਂ।
ਮਾੜਾ ਦਿਖਾਉਂਗੇ ਤੁਹਾਨੂੰ ਕਰਕੇ ਮਾੜਾ ਰੋਕ ਲਓ ਮਾੜਾ ਜਿਹਾ।
ਹਾਂਜੀ ਹਾਂਜੀ। ਇੱਕ ਮਿੰਟ,
ਲਓ ਜੀ,
ਉਧਰ ਦੀ ਦਿਖਾ ਦਿਓ ਜੀ।
ਕੋਈ ਗੱਲ ਨਹੀਂ, ਦਿਖਾਉਣਾ ਦਿਖਾਉਣਾ ਇੱਕ ਮਿੰਟ। ਲਓ ਭਰਾ, ਥਣ ਚਾਰ ਹੀ ਆ, ਨਿਖੜਵੇਂ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਲਓ ਜੀ, ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ।
ਤੋਰ ਦਈਏ ਜੀ।
ਹਾਂਜੀ, ਤੋਰ ਦੋ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸੋਹਣੀ ਆ, ਸੁਨੱਖੀ ਆ, ਠੀਕ ਹੈ ਜੀ।
ਪੂਰੀ ਕੱਦ ਵਾਲੀ ਆ ਜੀ।
ਲਓ ਜੀ, ਮਾੜਾ ਮੋਟਾ ਮਾਣ ਤਾਣ ਹੋ ਜੂ ਬਾਈ ਯਾਰ?
ਮਾਣ ਤਾਣ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਹੈ ਜੀ। ਫਿਰ ਵੀ ਸਹੀ ਜੇ ਦੱਸ ਦਿਓ ਵੀ ਕਿੰਨੇ ਦੇਣੀ ਆਪਾਂ, ਗੱਲ ਖਤਮ। ਮੰਗਣ ਅਠਾਰਾਂ ਹਜ਼ਾਰ ਦੇ ਦਾਂਗੇ, ਠੀਕ ਹੈ ਜੀ।
ਬਸ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਜੀ। ਹਾਂ।
ਲਓ ਭਰਾ, ਬਾਈ ਕਹਿੰਦਾ ਆਪਾਂ ਦੱਸ ਹੀ ਦਿੰਨਾ, ਰੇਟ ਅਠਾਰਾਂ ਹਜ਼ਾਰ ਦੇ ਦਾਂਗੇ, ਠੀਕ ਹੈ ਜੀ। ਗਾਂ ਥੋੜ੍ਹੀ ਜਿਹੀ ਕੱਚੀ ਆ, ਬਾਈ ਜੀ ਨੇ ਰੇਟ ਤਾਂ ਨਹੀਂ ਕੀਤਾ ਹਨਾ। ਤੇ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ ਫੋਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.